Gurbani Katha Chamatkar channel subscribe ਕਰ ਲਿਓ। ਸਾਧ ਸੰਗਤ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣ ਲਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਰਮ ਪਤਨੀ ਪਾਠ ਕਰ ਰਹੇ ਨੇ ਤੇ ਚਾਰ ਜੂਨ ਤੱਕ ਸ਼ੁਰੂ ਕੀਤਾ ਹੋਇਆ ਇਤਿਹਾਸਕ ਜਿੱਤ ਹੋਵੇਗੀ ਭਾਈ ਸਾਹਿਬ ਦੀ। ਸੋ ਇਸ ਵਿਸ਼ੇ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਔਰ ਇੱਕ ਅਪੀਲ, ਇੱਕ ਮੈਸੇਜ ਜਿਹੜਾ ਹੈ ਉਹ ਸਾਰੀ ਸੰਗਤ ਦੇ ਲਈ ਹੈ ਕਿ ਪਾਠ ਕਰੋ, ਨਿਤਨੇਮ ਕਰੋ, ਚੜ੍ਹਦੀ ਕਲਾ ਦੀ ਅਰਦਾਸ ਕਰੋ, ਕੌਮ ਦੀ ਹਰ ਵਕਤ ਕਰਿਆ ਕਰੋ, ਕਿਉਂਕਿ ਅੱਜ ਜੋ ਅਸੀਂ ਗਿਰਾਵਟ ਵੱਲ ਚਲੇ ਗਏ ਹਾਂ, ਇਹਦਾ ਕੁਝ ਜ਼ਿੰਮਾ ਸਾਡੇ ਸਾਡੇ ਉੱਪਰ ਵੀ ਹੈ। ਅਸੀਂ ਗੁਰੂ ਦੇ ਉਪਦੇਸ਼ ਤੋਂ ਟੁੱਟੇ ਹਾਂ, ਗੁਰੂ ਦੇ ਉਪਦੇਸ਼ ਤੋਂ ਅਸੀਂ ਦੂਰ ਹੋਏ ਹਾਂ। ਸਹੀ ਮਾਇਨਿਆਂ ਦੇ ਵਿੱਚ ਉਪਦੇਸ਼ ਨੂੰ ਅਸੀਂ ਅਪਣਾ ਨਹੀਂ ਸਕੇ, ਸਹੀ ਮਾਇਨਿਆਂ ਦੇ ਵਿੱਚ ਉਪਦੇਸ਼ ਨੂੰ ਅਸੀਂ ਸਮਝ ਨਹੀਂ ਸਕੇ। ਖੈਰ, ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਥੋਂ ਚੋਣ ਲੜ ਰਹੇ ਨੇ, ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਹੈ। ਪਿਆਰਿਓ, ਉੱਥੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਤਨੀ ਨਿਤ ਪਾਠ ਕਰਦੇ ਨੇ, ਸੰਗਤਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਨੂੰ ਅਪੀਲ ਕਰਦੇ ਨੇ ਵੋਟ ਪਾਉਣ ਦੇ ਲਈ। ਇੱਕ ਜੂਨ ਨੂੰ ਵੋਟਾਂ ਪੈ ਜਾਣਗੀਆਂ ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਏਗਾ, ਪਤਾ ਲੱਗ ਜਾਏਗਾ ਕਿ ਕੌਮ ਪੰਥ ਕਿੱਧਰ ਝੁਕਿਆ, ਜਾਂ ਤੇ ਆਪਣਿਆਂ ਵੱਲ ਝੁਕਿਆ ਤਾਂ ਜਾਂ ਫਿਰ ਦੂਜਿਆਂ ਦਾ ਸਾਥ ਦਿੱਤਾ ਦੋ ਹਜ਼ਾਰ ਉੱਨੀ ਦੀ ਤਰ੍ਹਾਂ। ਹਾਲਾਂਕਿ ਦੋ ਹਜ਼ਾਰ ਉੱਨੀ ਵਾਲੀ ਗਲਤੀ ਮਾਝੇ ਵਾਲੇ ਨਹੀਂ ਕਰਨਗੇ, ਪੂਰੀ ਉਮੀਦ ਹੈ ਸਾਨੂੰ। ਸਾਡੀਆਂ ਜਿਹੜੀਆਂ ਨਜ਼ਰਾਂ ਨੇ ਖਡੂਰ ਸਾਹਿਬ ਦੇ ਟਿਕੀਆਂ ਹੋਈਆਂ ਨੇ। ਇਸ ਕਰਕੇ ਕਹਿਣਾ ਵੀ ਪਾਠ ਕਰੋ, ਭਾਈ ਸਾਹਿਬ ਦੀ ਜਿੱਤ ਦੇ ਲਈ ਅਰਦਾਸ ਕਰੋ, ਪੂਰੀ ਕੌਮ ਲਈ ਅਰਦਾਸ ਕਰੋ। ਇੱਕ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ, ਭਾਈ ਸਰਬਜੀਤ ਮਲੋਆ ਚੋਣ ਲੜ ਰਹੇ ਨੇ, ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ। ਤੇ ਪਿਆਰਿਓ, ਉਹੀ ਭਾਈ ਬੇਅੰਤ ਸਿੰਘ ਜਿਸ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਦੁਬਾਰਾ ਮੁੜ ਕੇ ਸੀਸ ਤੇ ਸਜਾਇਆ, ਇੰਦਰਾ ਗਾਂਧੀ ਨੂੰ ਮਾਰ ਕੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਸਮਾਂ ਸੀ ਉਹ ਲੰਘਿਆ ਤੇ ਪਿਆਰਿਓ, ਅੱਜ ਉਹਦਾ ਜਿੱਤਣਾ ਵੀ ਬਹੁਤ ਜ਼ਰੂਰੀ ਹੈ। ਫਰੀਦਕੋਟ ਤੋਂ ਪੰਥ ਨੂੰ ਅੱਜ ਇਹ ਫੈਸਲਾ ਕਰ ਲੈਣਾ ਚਾਹੀਦਾ ਹੈ, ਕੌਮ ਨੂੰ ਇਹ ਫੈਸਲਾ ਕਰ ਲੈਣਾ ਚਾਹੀਦਾ ਹੈ ਵੀ ਅਸੀਂ ਸੱਤਰ ਸਾਲਾਂ ਦੇ ਵਿੱਚ ਇੱਕ ਦੂਜੇ ਦੇ ਕਹਿਣ ਤੇ ਪਾਰਟੀਆਂ ਦੇ ਝੰਡਿਆਂ ਥੱਲੇ ਇੱਕ ਦੂਜੇ ਦੀਆਂ ਪਾਰਟੀਆਂ ਨੂੰ ਵੋਟਾਂ ਪਾਈਆਂ ਨੇ, ਆਪਣੀ ਕਦੇ ਮਨਮਾਨੀ ਨਹੀਂ ਕੀਤੀ।
ਇਸ ਵਾਰ ਆਪਣੀ ਮਨਮਾਨੀ ਜਿਹੜੀ ਹੈ ਸਾਨੂੰ ਕਰ ਲੈਣੀ ਚਾਹੀਦੀ ਹੈ। ਪਾਰਟੀਆਂ ਦਾ ਖਹਿੜਾ ਛੱਡ ਕੇ ਇੱਕ ਵਾਰੀ ਆਪਣੀ ਮਨਮਾਨੀ ਕਰ ਲਓ, ਇੱਕ ਵਾਰੀ ਆਪਣੇ ਮਨ ਦੀ ਸੁਣ ਕੇ, ਆਪਣੇ ਜ਼ਮੀਰ ਦੀ ਸੁਣ ਕੇ ਇੱਕ ਦਫਾ ਇਹਨਾਂ ਦੋਹੇ ਸੀਟਾਂ ਤੇ ਆਪਣਾ ਮਤਦਾਨ ਕਰ ਦਿਓ। ਤੇ ਪਿਆਰਿਓ ਯਾਦ ਰੱਖਿਓ, ਮੈਂ ਕਹਿੰਦਾ ਪੂਰੀ ਰਹਿੰਦੀ ਦੁਨੀਆ ਤੱਕ ਤੁਹਾਨੂੰ ਯਾਦ ਕੀਤਾ ਜਾਏਗਾ ਵੀ ਹਾਂ ਕੋਈ ਇਤਿਹਾਸ ਬਣਿਆ ਸੀ, ਹਾਂ ਕੋਈ ਇਤਿਹਾਸ ਇੱਥੋਂ ਸਿਰਜਿਆ ਗਿਆ ਸੀ, ਹਾਂ ਕੋਈ ਇੱਥੋਂ ਸੰਗਤ ਨੇ ਫੈਸਲਾ ਦ੍ਰਿੜ ਕੀਤਾ ਸੀ, ਜਿਸ ਫੈਸਲੇ ਨੂੰ ਅੱਜ ਵੀ ਲੋਕ ਯਾਦ ਕਰ ਰਹੇ ਨੇ। ਪਿਆਰਿਓ ਯਾਦ ਰੱਖਿਓ, ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਲੋਕਾਂ ਦੇ ਵਿੱਚ ਜਾ ਰਿਹਾ ਹੈ, ਲੋਕਾਂ ਦੇ ਵਿੱਚ ਵਿਚਰ ਰਿਹਾ ਹੈ ਤੇ ਪਿਆਰਿਓ ਲੋਕਾਂ ਦੇ ਵਿੱਚ ਜਾ ਜਾ ਕੇ ਉਹ ਗੱਲਬਾਤ ਕਰ ਰਿਹਾ ਹੈ, ਅਪੀਲ ਕਰ ਰਿਹਾ ਲੋਕਾਂ ਨੂੰ ਵੋਟ ਪਾਉਣ ਦੇ ਲਈ। ਸਾਡਾ ਫਰਜ਼ ਬਣਦਾ ਹੈ ਅਸੀਂ ਵੀ ਪ੍ਰਚਾਰ ਕਰੀਏ, ਅਸੀਂ ਵੀ ਇੱਕ ਦੂਜੇ ਨਾਲ ਵਿਚਰੀਏ। ਸਾਧ ਸੰਗਤ, ਖਡੂਰ ਸਾਹਿਬ ਸਾਡੇ ਕੋਈ ਰਿਸ਼ਤੇਦਾਰ, ਕੋਈ ਵੀਰ ਭਰਾ, ਯਾਰ ਦੋਸਤ, ਹਰ ਇੱਕ ਨੂੰ ਮੈਸੇਜ ਲਾਈਏ ਕਿ ਇਸ ਵਾਰ ਭਾਈ ਪੰਥ ਦੇ ਹੱਕ ਦੇ ਵਿੱਚ ਖਲੋਣਾ ਹੈ, ਪੰਥ ਨੂੰ ਵੋਟ ਪਾਉਣੀ ਹੈ, ਆਪਣੀ ਜ਼ਮੀਰ ਜਗਾ ਕੇ ਵੋਟ ਪਾਇਓ। ਜਾਂ ਪਾਠ ਕਰੋ, ਚੜ੍ਹਦੀ ਕਲਾ ਲਈ ਅਰਦਾਸ ਕਰੋ। ਇੱਕ ਦਿਨ ਉਹ ਵੀ ਆਏਗਾ ਜਦੋਂ ਕੌਮ ਇੱਕ ਮਾਰਗ ਤੇ ਤੁਰ ਕੇ, ਸਹੀ ਮਾਰਗ ਤੇ ਤੁਰ ਕੇ ਆਪਣਾ ਆਪ ਇੱਕ ਰਸਤਾ ਬਣਾਏਗੀ। ਕੌਮ ਦੀ ਚੜ੍ਹਦੀ ਕਲਾ ਉਦਣ ਹੋਏਗੀ ਜਿੱਦਣ ਸਾਰੇ ਸੁਰਜੀਤ ਹੋ ਗਏ, ਜਾਗਦੀਆਂ ਜ਼ਮੀਰਾਂ ਵਾਲੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।